Hey everyone, ਸਤਿ ਸ਼੍ਰੀ ਅਕਾਲ, ਨਮਸਤੇ and welcome back to this channel. ਉਮੀਦ ਕਰਦੀ ਹਾਂ ਕਿ ਸਾਰੇ ਫਰੈਂਡਸ ਬਹੁਤ ਵਧੀਆ ਹੋਣਗੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੇਰਾ ਦੁਪਹਿਰ ਦਾ ਰੁਟੀਨ, ਮੈਂ ਕਿੱਦਾਂ ਮੈਨੇਜ ਕਰਦੀ ਹਾਂ ਆਪਣਾ ਕੰਮ ਦੁਪਹਿਰ ਦਾ। ਲੰਚ ਟਾਈਮ ਤੋਂ ਲੈ ਕੇ ਟੀ ਟਾਈਮ ਤੱਕ ਕੀ ਕੀ ਕਰਦੀ ਹਾਂ ਤੇ ਕਿੱਦਾਂ ਮੈਨੇਜ ਕਰਦੀ ਹਾਂ, ਉਹ ਮੈਂ ਵੀਡੀਓ ਵਿੱਚ ਸ਼ੇਅਰ ਕੀਤਾ। ਦੁਪਹਿਰ ਦਾ ਜ਼ਿਆਦਾਤਰ ਟਾਈਮ ਕਿਚਨ ਵਿੱਚ ਗੁਜ਼ਰਦਾ, ਲੰਚ ਬਣਾਉਣ ਵਿੱਚ। ਫਿਰ ਬੱਚਿਆਂ ਨੂੰ ਲੈ ਕੇ ਆਉਣਾ ਹੁੰਦਾ, ਉਹਨਾਂ ਨੂੰ ਖਾਣਾ ਖਿਲਾਉਣਾ ਹੁੰਦਾ। ਅੱਜ ਲੰਚ ਵਿੱਚ ਬਣਾਵਾਂਗੀ ਮਿਕਸ ਦਾਲ। ਇਹ ਜਲਦੀ ਬਣ ਜਾਂਦੀ ਹੈ 10 ਮਿੰਟਾਂ ਵਿੱਚ। ਨਾਲ ਭਿੰਡੀਆਂ ਚੌਪ ਕਰਕੇ ਰੱਖੀਆਂ ਨੇ, ਇਹਦੀ ਸਬਜ਼ੀ ਬਣਾਵਾਂਗੀ। ਵਾਸ਼ ਕਰਕੇ ਦਾਲ ਕੁੱਕਰ ਵਿੱਚ ਪਾਈ ਹੈ, ਕੁੱਕਰ 'ਚ ਬਣਾਵਾਂਗੀ। 6 ਕੌਲੀਆਂ ਪਾਣੀ ਦੀਆਂ ਪਾ ਰਹੀ ਹਾਂ। ਨਮਕ ਹਲਦੀ ਪਾ ਕੇ ਦਾਲ ਉਬਲਣੀ ਰੱਖਾਂਗੀ। ਕੁੱਕਰ ਬੰਦ ਕਰਨ ਤੋਂ ਪਹਿਲਾਂ ਮੈਂ ਇੱਦਾਂ ਇਹਦੇ ਵਿੱਚ ਫੂਕ ਮਾਰਦੀ ਹਾਂ ਤਾਂ ਕਿ ਜੇ ਕੁਛ ਫਸਿਆ ਹੋਏਗਾ ਤਾਂ ਮੈਨੂੰ ਪਤਾ ਲੱਗ ਜਾਏਗਾ, ਨਹੀਂ ਤਾਂ ਕੁਛ ਐਕਸੀਡੈਂਟ ਵੀ ਹੋ ਸਕਦਾ। ਇੱਕ ਸਾਈਡ ਦਾਲ ਉਬਲਣੀ ਰੱਖੀ ਹੈ, ਦੂਸਰੀ ਸਾਈਡ ਭਿੰਡੀਆਂ ਫਰਾਈ ਕਰਾਂਗੀ। ਨਾਲ ਨਾਲ ਸਾਰੇ ਕੰਮ ਹੁੰਦੇ ਰਹਿਣਗੇ। ਭਿੰਡੀਆਂ ਮੈਂ ਸਰ੍ਹੋਂ ਦੇ ਤੇਲ 'ਚ ਬਣਾਉਣੀ ਆ। ਤੇਲ ਪਾਇਆ, ਤੇਲ ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਭਿੰਡੀਆਂ ਪਾ ਰਹੀ ਹਾਂ। ਸਭ ਤੋਂ ਪਹਿਲਾਂ ਇਹਨਾਂ ਨੂੰ ਫਰਾਈ ਕਰਾਂਗੀ ਭਿੰਡੀਆਂ ਨੂੰ। ਮੀਡੀਅਮ ਫਲੇਮ 'ਤੇ ਭਿੰਡੀਆਂ ਫਰਾਈ ਹੋਣ ਲਈ ਰੱਖੀਆਂ ਨੇ। ਇੱਧਰ ਮੈਂ ਤਿਆਰੀ ਕਰਕੇ ਰੱਖੀ ਹੈ ਤੜਕੇ ਦੀ। ਇੱਕ ਪਲੇਟ ਵਿੱਚ ਦਾਲ ਦੇ ਤੜਕੇ ਲਈ ਰੈਡੀ ਕਰਿਆ ਸਮਾਨ ਔਰ ਦੂਸਰੀ ਸਾਈਡ ਭਿੰਡੀਆਂ ਲਈ ਰੈਡੀ ਕਰਿਆ। ਭਿੰਡੀਆਂ ਵਿੱਚ ਟਮਾਟਰ ਵਗੈਰਾ ਨਹੀਂ ਪੈਂਦਾ। ਔਰ ਸਭ ਤੋਂ ਪਹਿਲਾਂ ਹੁਣ ਮੈਂ ਭਿੰਡੀਆਂ ਲਈ ਪਿਆਜ਼ ਵਗੈਰਾ ਕੱਟਾਂਗੀ, ਪਿਆਜ਼ ਅਤੇ ਹਰੀ ਮਿਰਚ, ਔਰ ਨਾਲ ਨਾਲ ਭਿੰਡੀਆਂ ਨੂੰ ਵੀ ਕੜਛੀ ਨਾਲ ਹਿਲਾ ਰਹੀ ਹਾਂ। ਭਿੰਡੀਆਂ ਲਈ ਪਿਆਜ਼ ਅਤੇ ਹਰੀ ਮਿਰਚ ਮੈਂ ਹੱਥ ਨਾਲ ਚੋਪਿੰਗ ਬੋਰਡ 'ਤੇ ਹੀ ਕੱਟਾਂਗੀ ਔਰ ਦਾਲ ਵਾਸਤੇ ਮੈਂ ਚੋਪਰ 'ਚ ਕੱਟ ਲਵਾਂਗੀ, ਇਲੈਕਟ੍ਰਿਕ ਚੋਪਰ ਵਿੱਚ। ਭਿੰਡੀਆਂ ਅਤੇ ਭੜਥੇ ਲਈ ਮੈਂ ਚੋਪਿੰਗ ਬੋਰਡ 'ਤੇ ਹੀ ਕੱਟਦੀ ਹਾਂ ਪਿਆਜ਼ ਵਗੈਰਾ। ਚੋਪਰ 'ਚ ਕੱਟੋ ਨਾ, ਫਿਰ ਉਹਦੇ ਵਿੱਚ ਨਾ ਟੇਸਟ ਹੀ ਚੇਂਜ ਹੋ ਜਾਂਦਾ, ਉਹ ਜ਼ਿਆਦਾ ਬਰੀਕ ਹੋ ਜਾਂਦੇ ਨੇ ਨਾ ਪਿਆਜ਼ ਵਗੈਰਾ। ਦਾਲ ਨੂੰ ਵੀ ਵਿਸਲ ਆ ਗਈ ਹੈ, ਉਹਨੂੰ ਹੁਣ 10 ਮਿੰਟਾਂ ਤੱਕ ਬੰਦ ਕਰ ਦਾਂਗੀ ਔਰ ਭਿੰਡੀਆਂ ਵੀ ਫਰਾਈ ਹੋ ਰਹੀਆਂ ਨੇ। ਭਿੰਡੀਆਂ ਫਰਾਈ ਹੋ ਗਈਆਂ ਨੇ, ਹੁਣ ਇਹਦੇ ਵਿੱਚ ਪਿਆਜ਼ ਅਤੇ ਹਰੀ ਮਿਰਚ ਪਾਵਾਂਗੇ।
ਥੋੜਾ ਮਿਕਸ ਕਰਾਂਗੇ। ਦਾਲ ਵੀ ਬਣ ਚੁੱਕੀ ਹੈ, ਇਹਦੇ 10 ਮਿੰਟ ਹੋ ਗਏ ਨੇ, ਇਹਨੂੰ ਬੰਦ ਕਰ ਦਿਆਂਗੇ। ਔਰ ਭਿੰਡੀਆਂ ਵਿੱਚ ਬੇਸਿਕ ਮਸਾਲੇ ਪਾਵਾਂਗੇ, ਨਮਕ, ਹਲਦੀ ਤੇ ਗਰਮ ਮਸਾਲਾ। ਫਿਰ ਪਿਆਜ਼ ਸੌਫਟ ਹੋਣ ਤੱਕ ਇਹਨੂੰ ਥੋੜ੍ਹੀ ਦੇਰ ਫਰਾਈ ਕਰਾਂਗੇ। ਮਸਾਲੇ ਪਾ ਕੇ ਇੱਕ ਵਾਰੀ ਮਿਕਸ ਕਰਾਂਗੇ। ਇੱਧਰ ਦਾਲ ਦੇ ਤੜਕੇ ਲਈ ਚੌਪ ਕਰ ਲਿਆ ਪਿਆਜ਼, ਟਮਾਟਰ, ਹਰੀ ਮਿਰਚ। ਭਿੰਡੀਆਂ ਬਣ ਚੁੱਕੀਆਂ ਨੇ, ਹੁਣ ਦਾਲ ਨੂੰ ਤੜਕਾ ਲਾਵਾਂਗੇ। ਦਾਲ ਲਈ ਲਏ ਨੇ ਸਾਬੁਤ ਮਸਾਲੇ, ਸਾਬੁਤ ਲਾਲ ਮਿਰਚ, ਤੇਜ਼ ਪੱਤਾ, ਦਾਲਚੀਨੀ, ਰਾਈ, ਜੀਰਾ, ਥੋੜ੍ਹੀ ਜਿਹੀ ਹੀਂਗ ਪਾਵਾਂਗੇ। ਇਸ ਪੈਨ 'ਚ ਬਣਾ ਰਹੀ ਹਾਂ ਦਾਲ। ਆਇਲ ਪਾਵਾਂਗੇ, ਜੀਵੋ ਕਨੋਲਾ ਆਇਲ ਯੂਜ਼ ਕਰ ਰਹੀ ਹਾਂ ਮੈਂ। ਆਇਲ ਥੋੜ੍ਹਾ ਗਰਮ ਹੋਣ 'ਤੇ ਹੀਂਗ ਪਾਵਾਂਗੇ। ਉਸ ਤੋਂ ਬਾਅਦ ਸਾਬੁਤ ਮਸਾਲੇ ਪਾਵਾਂਗੇ। ਮਸਾਲੇ ਜਦੋਂ ਥੋੜ੍ਹੀ ਜਿਹੀ ਖੁਸ਼ਬੂ ਆਉਣ ਲੱਗ ਜੇਗੀ ਤਾਂ ਉਦੋਂ ਪਿਆਜ਼, ਟਮਾਟਰ, ਹਰੀ ਮਿਰਚ ਦਾ ਚੌਪ ਕੀਤੇ ਹੋਏ ਪਾਵਾਂਗੇ। ਜਿਹੜੇ ਜਾਰ 'ਚ ਪਿਆਜ਼ ਚੌਪ ਕੀਤੇ ਸੀ ਨਾ, ਉਹਦੇ ਵਿੱਚ ਹੀ ਥੋੜ੍ਹਾ ਜਿਹਾ ਪਾਣੀ ਪਾ ਕੇ ਪਾਵਾਂਗੇ ਦਾਲ ਤੜਕੇ ਵਿੱਚ। ਨਮਕ ਅਤੇ ਗਰਮ ਮਸਾਲਾ ਪਾ ਰਹੀ ਹਾਂ ਕਿਉਂਕਿ ਹਲਦੀ ਪਹਿਲਾਂ ਪਾ ਲਈ ਸੀਗੀ। ਔਰ ਦਾਲ ਵੀ ਵਧੀਆ ਬਣ ਚੁੱਕੀ ਹੈ, ਇੱਕਦਮ ਪਰਫੈਕਟ। ਔਰ ਇੱਧਰ ਮੈਂ ਰਾਇਤਾ ਬਣਾ ਰਹੀ ਹਾਂ। ਕੱਲ੍ਹ ਵਾਲਾ ਥੋੜ੍ਹਾ ਜਿਹਾ ਦਹੀਂ ਪਿਆ ਸੀ, ਉਹਦੇ ਵਿੱਚ ਹੀ ਅੱਜ ਵਾਲਾ ਥੋੜ੍ਹਾ ਜਿਹਾ ਪਾ ਕੇ ਮਿਕਸ ਕਰਕੇ ਥੋੜ੍ਹਾ ਪਾਣੀ ਪਾਵਾਂਗੇ ਇਹਦੇ ਵਿੱਚ, ਥੋੜ੍ਹਾ ਜ਼ਿਆਦਾ ਸਖਤ ਹੈ। ਰਾਇਤੇ 'ਚ ਪਾਇਆ ਮੈਂ ਨਮਕ, ਗਰਮ ਮਸਾਲਾ, ਜੀਰਾ ਪਾਊਡਰ, ਕਾਲੀ ਮਿਰਚ ਪਾਊਡਰ। ਜੀਰਾ ਪਾਊਡਰ ਇੰਨਾ ਕੁ ਹੈ, ਉਹ ਖਤਮ ਹੋ ਗਿਆ ਸੀ, ਹੁਣ ਹੋਰ ਬਣਾਉਂਗੀ ਮੈਂ। ਜਿੰਨਾ ਕੁ ਹੈਗਾ ਸੀ ਓਨਾ ਕੁ ਹੀ ਮੈਂ ਪਾ ਲਿਆ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਰਾਇਤਾ ਰੈਡੀ ਹੋ ਗਿਆ, ਭਿੰਡੀਆਂ ਵੀ ਰੈਡੀ ਨੇ ਔਰ ਦਾਲ ਦਾ ਤੜਕਾ ਵੀ ਰੈਡੀ ਹੈ। ਬਸ ਹੁਣ ਇਹਦੇ ਵਿੱਚ ਦਾਲ ਪਾਣੀ ਬਾਕੀ ਹੈ। ਤੜਕੇ ਵਿੱਚ ਦਾਲ ਪਾ ਰਹੀ ਹਾਂ। ਉਸ ਤੋਂ ਬਾਅਦ ਇਹਨੂੰ ਨਾ ਥੋੜ੍ਹੀ ਦੇਰ ਮੈਂ ਸਿਮ 'ਤੇ ਹੀ ਰੱਖਾਂਗੀ, ਇੱਕ ਉਬਾਲ ਆਉਣ ਤੱਕ।
ਦਾਲ ਨੂੰ ਮਿਕਸ ਕਰ ਰਹੀ ਹਾਂ ਤਾਂ ਕਿ ਚੰਗੀ ਤਰ੍ਹਾਂ ਤੜਕਾ, ਪਿਆਜ਼ ਵਗੈਰਾ ਸਾਰੇ ਮਿਕਸ ਹੋ ਜਾਣ। ਜਦੋਂ ਤੱਕ ਦਾਲ ਨੂੰ ਉਬਾਲ ਆਉਂਦਾ, ਉਦੋਂ ਤੱਕ ਆਟਾ ਗੁੰਨ ਕੇ ਰੱਖ ਰਹੀ ਹਾਂ। ਫਿਰ ਬੱਚੇ ਨੂੰ ਲੈਣ ਜਾਣਾ ਮੈਂ, ਮਨਰੀਤ ਨੂੰ। ਅੱਜ ਸਾਹਿਬਜੋਤ ਨਹੀਂ ਗਿਆ ਸੀ। ਦਾਲ ਨੂੰ ਉਬਾਲ ਆ ਗਿਆ, ਇਹਨੂੰ ਹੁਣ ਬੰਦ ਕਰ ਦਾਂਗੇ ਗੈਸ। ਰੋਟੀ ਰਹਿ ਗਈ ਹੈ, ਰੋਟੀ ਆ ਕੇ ਬਣਾਉਂਗੀ, ਪਹਿਲਾਂ ਮਨਰੀਤ ਨੂੰ ਲੈ ਕੇ ਆਉਂਗੀ। ਸਾਹਿਬਜੋਤ ਇਕੱਲਾ ਹੀ ਖੇਲ ਰਿਹਾ। ਇਹਦੇ ਨਾ ਸਕੂਲ 'ਚ ਡਿੱਗ ਗਿਆ ਸੀ ਕੱਲ੍ਹ, ਤਾਂ ਗੋਡਿਆਂ 'ਤੇ, ਦੋਨਾਂ ਗੋਡਿਆਂ 'ਤੇ ਚੋਟ ਲੱਗ ਗਈ ਸੀ, ਤਾਂ ਅੱਜ ਗਿਆ ਨਹੀਂ। ਹੁਣ ਜਾ ਰਹੀ ਹਾਂ ਮੈਂ ਮਨਰੀਤ ਨੂੰ ਲੈਣ ਲਈ। ਆਉਣ ਨੂੰ ਤਾਂ ਮਨਰੀਤ ਆਪੇ ਵੀ ਆ ਜਾਂਦੀ ਹੈ ਕਈ ਵਾਰੀ, ਪਰ ਇੱਥੇ ਨਾ ਹੁਣ ਨੇਵਲੇ ਬਹੁਤ ਘੁੰਮ ਰਹੇ ਨੇ, ਨੀਲ ਗਾਏ ਵੀ ਨੇ, ਕਾਫੀ ਕੁੱਤੇ ਵੀ ਫਿਰਦੇ ਨੇ, ਤਾਂ ਮੈਂ ਲੈਣ ਚਲੀ ਜਾਂਦੀ ਹੁੰਦੀ ਹਾਂ। ਇੱਥੇ ਆਉਂਦੀ ਆਉਂਦੀ ਬੱਸ ਇਸ ਸਾਈਡ ਤੋਂ ਸਾਹਮਣਿਓਂ ਆਏਗੀ ਉਹਦੀ ਬੱਸ, ਇੱਧਰੋਂ ਸਾਹਮਣੇ ਤੋਂ। ਔਰ ਇੱਥੇ ਛਾਂ 'ਚ ਮੈਂ ਖੜ੍ਹੀ ਹਾਂ। ਆ ਗਈ ਮਨਰੀਤ ਦੀ ਬੱਸ। ਹੁਣ ਜਾ ਕੇ ਲੰਚ ਕਰਾਂਗੇ, ਰੋਟੀ ਬਣਾਉਂਗੀ ਮੈਂ। ਕਈ ਵਾਰ ਤਾਂ ਮੈਂ ਰੋਟੀ ਬਣਾ ਕੇ ਹੀ ਆਉਣੀ ਹੁੰਦੀ ਹਾਂ ਇਹਨਾਂ ਨੂੰ ਲੈਣ ਲਈ, ਪਰ ਸਾਰੇ ਦਿਨ ਸੇਮ ਨਹੀਂ ਹੁੰਦੇ ਨਾ, ਤਾਂ ਟਾਈਮ ਥੋੜ੍ਹਾ ਉੱਪਰ ਨੀਚੇ ਹੋ ਜਾਂਦੇ ਨੇ, ਕੰਮ ਤਾਂ ਉਹੀ ਹੁੰਦੇ ਨੇ। ਆ ਗਈ ਘਰ, ਰੋਟੀ ਬਣਾ ਰਹੀ ਹਾਂ ਹੁਣ। ਪਹਿਲਾਂ ਦੋ ਤਿੰਨ ਰੋਟੀਆਂ ਬਣਾ ਕੇ ਬੱਚਿਆਂ ਨੂੰ ਦੇ ਦਾਂਗੀ, ਉਹ ਖਾਂਦੇ ਰਹਿਣਗੇ, ਫਿਰ ਆਪਣੇ ਲਈ ਬਣਾ ਕੇ ਰੱਖ ਲਾਂਗੀ। ਬੱਚਿਆਂ ਦੀ ਪਲੇਟ ਮੈਂ ਰੈਡੀ ਕਰਤੀ ਹੈ। ਭਿੰਡੀਆਂ ਨਾਲ ਮੱਖਣੀ, ਦਾਲ ਵਿੱਚ ਵੀ ਮੱਖਣੀ, ਰੋਟੀ, ਚੌਲ। ਇਹ ਚੌਲ ਨਾ ਹੁਣ ਨਹੀਂ ਬਣਾਏ, ਇਹ ਰਾਤੀ ਬਣਾਏ ਸੀ, ਥੋੜ੍ਹੇ ਜਿਹੇ ਬਚੇ ਸੀ, ਤਾਂ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਦੇ ਕੇ ਖਤਮ ਕਰਾਂਗੀ। ਨਾਲ ਰਾਇਤਾ ਔਰ ਇੱਕ ਇੱਕ ਗਿਲਾਸ ਲੱਸੀ ਦਾ ਦੇਵਾਂਗੀ। ਸਾਰੀਆਂ ਰੋਟੀਆਂ ਬਣਾ ਕੇ ਹੁਣ ਮੈਂ ਕਰ ਰਹੀ ਹਾਂ ਕਿਚਨ ਕਲੀਨ, ਆਟਾ ਜਿਹਾ ਸਾਫ਼ ਕਰਾਂਗੀ। ਬਾਕੀ ਤਾਂ ਗੈਸ ਮੈਂ ਅੱਗੋਂ ਅੱਗੋਂ ਚੁੱਲ੍ਹਾ ਸਾਫ਼ ਕਰ ਰਹੀ ਹਾਂ, ਬਾਕੀ ਗਰਮ ਹੈ ਹਜੇ ਇਹ, ਜਦੋਂ ਠੰਡਾ ਹੋਏਗਾ ਨਾ ਫਿਰ ਸਾਫ਼ ਕਰਾਂਗੀ। ਆਪਣੇ ਲਈ ਵੀ ਪਲੇਟ ਮੈਂ ਰੈਡੀ ਕੀਤੀ ਹੈ। ਹੁਣ ਮੈਂ ਇਹ ਲੰਚ ਕਰਾਂਗੀ, ਨਾਲ ਲੱਸੀ ਔਰ ਮੱਖਣੀ ਲਈ ਹੈ ਮੈਂ ਅਚਾਰ ਦੇ ਨਾਲ। ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ, ਮੈਨੂੰ ਕਮੈਂਟ ਕਰਕੇ ਦੱਸਿਓ, ਅੰਬ ਦੇ ਅਚਾਰ ਦੇ ਨਾਲ ਮੱਖਣ।
ਮੱਖਣ ਤੇ ਅਚਾਰ ਜੇ ਕਿਸੇ ਨੇ ਖਾਧਾ ਨਹੀਂ ਨਾ, ਤਾਂ ਇੱਕ ਵਾਰੀ ਖਾ ਕੇ ਜ਼ਰੂਰ ਦੇਖਿਓ।
ਹਾਂਜੀ ਫਰੈਂਡਸ, ਲੰਚ ਕਰਨਾ ਹੋ ਗਿਆ ਔਰ ਹੁਣ ਕਰਾਂਗੇ ਥੋੜੀ ਜਿਹੀ ਰੈਸਟ। ਕਿਚਨ ਕਲੀਨ ਕਰ ਦਿੱਤੀ ਹੈ ਔਰ ਭਾਂਡੇ ਧੋਣੇ ਨਹੀਂ ਹੋਏ। ਭਾਂਡੇ ਮੈਂ ਸਾਰੇ ਇਕੱਠੇ ਕਰਕੇ ਰੱਖ ਦਿੱਤੇ ਨੇ ਕਿਉਂਕਿ ਟੰਕੀ 'ਚ ਅੱਜ ਪਾਣੀ ਨਹੀਂ ਹੈਗਾ। ਸ਼ਾਮ ਨੂੰ ਆਏਗਾ ਰਨਿੰਗ ਵਾਟਰ, ਧੋਵਾਂਗੀ ਬਰਤਨ। ਕਿਚਨ ਹੋ ਗਈ ਹੈ ਕਲੀਨ, ਹੁਣ ਜਾ ਰਹੀ ਹਾਂ ਥੋੜੀ ਦੇਰ ਰੈਸਟ ਕਰਨ ਲਈ, ਫਿਰ ਚਾਹ ਤੇ ਮਿਲਦੇ ਹਾਂ। ਲਾਈਟਸ ਕਰ ਦਿੰਦੇ ਹਾਂ ਆਫ ਅੰਦਰ ਦੀ ਵੀ।
ਹਾਂਜੀ ਫਰੈਂਡਸ, ਟੀ ਟਾਈਮ ਹੋ ਗਿਆ, ਚਾਹ ਬਣਾਉਣ ਲੱਗੀ ਹਾਂ ਆਪਣੇ ਲਈ। ਨੀਂਦ ਤਾਂ ਜ਼ਿਆਦਾ ਆਈ ਨਹੀਂ ਮੈਨੂੰ, ਥੋੜ੍ਹਾ ਲੇਟੀ ਰਹੀ ਔਰ ਇੱਕ ਵੀਡੀਓ, ਸ਼ੋਰਟ ਵੀਡੀਓ ਮੈਂ ਅਪਲੋਡ ਕਰਨੀ ਸੀ, ਉਹ ਕੀਤੀ। ਕਈ ਵਾਰ ਤਾਂ ਮੈਂ ਲੰਚ ਤੋਂ ਬਾਅਦ ਸੋ ਜਾਂਦੀ ਹੁੰਦੀ ਹਾਂ, ਥੋੜ੍ਹੀ ਦੇਰ ਲਈ ਮੈਂ 10-15 ਮਿੰਟ ਦੀ ਨੈਪ ਲੈ ਲੈਂਦੀ ਹਾਂ, ਪਰ ਕਈ ਵਾਰੀ ਜਦੋਂ YouTube ਦਾ ਕੁਛ ਕੰਮ ਹੁੰਦਾ, ਐਡੀਟਿੰਗ ਵਗੈਰਾ ਕਰਨੀ, ਤਾਂ ਮੈਂ ਉਸ ਟਾਈਮ 'ਤੇ ਉਹ ਕਰ ਲੈਂਦੀ ਹੁੰਦੀ ਹਾਂ। ਅੱਜ ਨੀਂਦ ਆਈ ਵੀ ਨਹੀਂ ਔਰ ਕੰਮ ਵੀ ਸੀਗਾ। ਮੈਂ ਚਾਹ ਇੱਦਾਂ ਬਣਾਉਣੀ ਹੁੰਦੀ ਹਾਂ, ਦੁੱਧ, ਪਾਣੀ, ਚੀਨੀ, ਪੱਤੀ ਸਾਰਾ ਕੁਛ ਪਾ ਕੇ ਇੱਕੋ ਵਾਰੀ ਉਬਾਲ ਦਵਾ ਲੈਂਦੀ ਹਾਂ ਚੰਗੀ ਤਰ੍ਹਾਂ। ਰੈਡੀ ਹੋ ਗਈ ਹੈ ਚਾਹ ਮੇਰੀ। ਓਕੇ ਫਰੈਂਡਸ, ਮੈਂ ਚਾਹ ਇੰਜੋਏ ਕਰਦੀ ਹਾਂ, ਤੁਸੀਂ Vlog ਇੰਜੋਏ ਕਰੋ। ਮਿਲਦੇ ਹਾਂ ਆਪਾਂ ਨੈਕਸਟ Vlog ਵਿੱਚ। ਜਿਹੜੇ ਫਰੈਂਡਸ ਅੱਜ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਵੀਡੀਓ ਵਿੱਚ ਕੁਝ ਵੀ ਚੰਗਾ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਆਪਣੀ ਫੈਮਿਲੀ ਫਰੈਂਡਸ ਵਿੱਚ ਜ਼ਰੂਰ ਸ਼ੇਅਰ ਕਰਿਓ। Thank you.